ਸਵਾਗਤ ਹੈ ਕਿਸਾਨ ਵੀਰੋ ਤੁਹਾਡੇ ਆਪਣੇ 911 Sarpanch Farming YouTube channel ਤੇ। ਜਿੰਨੇ ਵੀ ਨਵੇਂ ਸੱਜਣ ਮਿੱਤਰ ਆਪਣੇ ਚੈਨਲ ਨਾਲ ਪਹਿਲਾਂ ਤਾਂ ਜੁੜ ਰਹੇ ਆ, ਪਹਿਲਾਂ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਬੈਲ ਆਈਕਨ ਦਾ ਬਟਨ ਜ਼ਰੂਰ ਦਬਾ ਲਿਓ, ਤਾਂ ਕਿ ਜੋ ਸਾਡੀ ਨਵੀਂ ਤੋਂ ਨਵੀਂ ਵੀਡੀਓ ਜਾਂ ਇਦਾਂ ਦੇ ਨਵੇਂ ਤੋਂ ਨਵੇਂ ਬੱਕਰੇ ਆ ਤੁਹਾਡੇ ਕੋਲੇ ਛੇਤੀ ਤੋਂ ਛੇਤੀ, ਜਲਦੀ ਤੋਂ ਜਲਦੀ ਪਹੁੰਚ ਸਕਣ। ਤਾਂ ਅੱਜ ਆਪਾਂ ਬਾਈ ਜੀ ਨਾਲ ਗੱਲ ਕਰਦੇ ਆਂ, ਬਾਈ ਜੀ ਦਾ ਪਤਾ ਤੇ ਸਾਰਾ ਰੇਟ ਤੇ ਆ ਬੱਕਰੇ ਦੇ ਬਾਰੇ ਤੁਹਾਨੂੰ ਦੱਸਦੇ ਆ, ਜਿਹੜਾ ਕਿ ਊਠ ਜਿੱਡਾ ਬੱਕਰਾ ਹੈਗਾ, ਬਾਈ ਜੀ ਨੇ ਲਿਆਂਦਾ ਮੰਡੀ ਦੇ ਵਿੱਚ, ਹਰੇਕ ਸ਼ਨੀਵਾਰ ਜੋ ਲੱਗਦੀ ਹੈਗੀ ਮੁੱਲਾਂਪੁਰ ਵਿਖੇ। ਤਾਂ ਆਜੋ ਬਾਈ ਜੀ ਨਾਲ ਕਰਦੇ ਆਂ ਗੱਲਬਾਤ। ਬਾਈ ਸਤਿ ਸ੍ਰੀ ਅਕਾਲ ਪਹਿਲਾਂ ਤਾਂ। ਬਾਈ ਜੀ ਆਪਣਾ ਨਾਮ ਤੇ ਪਤਾ ਐਡਰੈਸ ਦੱਸ ਦਿਓ ਸਰ।
ਮੇਰਾ ਨਾਮ ਹੈ ਜੀ ਰਮਜ਼ਾਨ ਅਲੀ, ਪਿੰਡ ਆਪਣਾ ਦਾਖਾ ਮੁੱਲਾਂਪੁਰ ਜੀ।
ਠੀਕ ਹੈ ਜੀ। ਜਾਣੀ ਕਿ ਇੱਥੋਂ ਦੇ ਹੀ ਵਸਨੀਕ ਆ?
ਇੱਥੋਂ ਦੇ ਲੋਕਲ ਹੀ।
ਠੀਕ ਹੈ ਜੀ, ਲੋਕਲ ਹੀ ਆ ਬਾਈ ਜੀ। ਤੇ ਬੱਕਰਾ ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਜਿਵੇਂ ਆਪਣੇ ਚੈਨਲ ਦੇ ਜ਼ਰੀਏ ਦੇਖ ਸਕਦੇ ਹੋ, ਪੂਰਾ ਟੌਪ ਦਾ ਬੱਕਰਾ ਮੈਂ ਕਹਿੰਦਾ। ਬਾਈ ਇਹਦੀ ਤੁਹਾਨੂੰ ਸਾਰੀ ਲੈਂਥ ਵਗੈਰਾ ਤਾਂ ਸਾਰੀ ਜਾਣਕਾਰੀ ਦੇ ਦਿਓ।
ਹਾਂਜੀ, ਇਹ ਲਗਭਗ ਲੰਬਾਈ 'ਚ 7 ਫੁੱਟ ਦੇ ਕਰੀਬ ਹੈ ਜੀ।
ਠੀਕ ਹੈ ਜੀ, 7 ਫੁੱਟ ਇਹਦੀ। ਠੀਕ ਹੈ ਜੀ।
ਲੰਬਾਈ ਹੈ ਜੀ ਇਸ।
ਲੰਬਾ 7 ਫੁੱਟ ਹੈ।
ਹਾਂ, 7 ਫੁੱਟ ਹਾਂ, ਹਾਂ, ਇੱਥੇ ਤੱਕ ਯਾਨੀ ਕਿ।
ਬਾਈ ਫੀਤਾ ਲਾ ਕੇ ਮਿਣਿਆ ਹੋਇਆ? ਠੀਕ ਆ ਵੀ। ਲਓ ਵੀ, ਨੱਕ ਤੋਂ ਲੈ ਕੇ ਪੂਛ ਦੇ ਐਂਡ ਤੱਕ 7 ਫੁੱਟ ਲੰਬਾਈ ਆ ਗਈ ਇਹਦੀ।
ਦੂਜੇ
ਦੇਖ ਸਕਦੇ ਹੋ ਬੱਕਰੇ ਦੀ, ਮੈਂ ਕਹਿੰਦਾ ਬਾਈ ਕੱਦ ਕਿੰਨਾ ਉੱਪਰ ਨੂੰ ਉਚਾਈ?
ਇਹ 45 ਪਲੱਸ ਹੈ।
45 ਤੋਂ ਪਲੱਸ ਆ, ਜਾਣੀ ਕਿ 46 ਦੇ ਵਿੱਚ ਵਿੱਚ ਆ। ਤਾਂ ਦੇਖ ਸਕਦੇ ਹੋ, ਮੈਂ ਕਹਿੰਦਾ ਬਈ ਟੌਪ ਕਲੀਅਰ ਜਾਣੀ ਕਿ ਬੱਕਰਾ ਹੈਗਾ।
ਹਲੇ 3 ਸਾਲ ਦਾ ਬੱਚਾ ਹੈ।
ਹਜੇ 3 ਸਾਲ ਦਾ ਬੱਚਾ।
ਅੱਠ ਦੰਦ ਹੁਣ ਲਾਇਆ ਵਾ।
ਠੀਕ ਹੈ ਜੀ, 3 ਸਾਲ ਦਾ ਬੱਚਾ ਹੈਗਾ। ਓਕੇ ਆ। ਤੇ ਦੰਦ ਕਿੰਨੇ ਆ ਬਈ ਇਹਦੇ?
ਅੱਠ ਦੰਦ ਹੁਣ ਕੱਢਿਆ।
ਠੀਕ ਹੈ ਜੀ, ਅੱਠ ਦੰਦ ਹੁਣ ਕੱਢੇ ਹੋਏ ਆ। ਤੇ ਦੇਖ ਸਕਦੇ ਹੋ ਬਾਈ, ਇਹਦਾ ਪ੍ਰਾਈਸ ਕਿੰਨਾ ਰੱਖਿਆ ਹੋਇਆ ਤੁਹਾਡਾ?
ਇਹਦਾ ਜੀ 3.5 ਲੱਖ ਰੁਪਏ।
3.5 ਲੱਖ ਰੁਪਏ ਦਾ ਪ੍ਰਾਈਸ ਆ। ਤੇ ਜੇ ਕੋਈ ਵੀਰੇ ਨੇ ਲੈਣਾ ਹੋਵੇ ਤਾਂ ਬਾਈ ਜੀ ਨਾਲ ਕਨੈਕਟ ਜ਼ਰੂਰ ਕਰ ਲਿਓ। ਤੇ ਬਾਈ ਜੀ ਇਹਦੇ ਕਿਵੇਂ ਮਾਣ ਤਾਣ ਜ਼ਰੂਰ?
ਹਾਂ, ਇਹ ਤੇ ਹੋ ਜਾਊਗਾ ਜੀ।
ਠੀਕ ਹੈ, ਮਾਣ ਤਾਣ ਹੋ ਜਾਊਗਾ। ਦੇਖ ਸਕਦੇ ਹੋ ਬੱਕਰਾ ਪੂਰਾ ਟੌਪ ਕੁਆਲਿਟੀ ਦਾ ਬਾਈ ਜੀ ਕੋਲੇ। ਤਾਂ ਬਾਈ ਜੀ ਆਪਣਾ ਨੰਬਰ ਕਨੈਕਟ ਜ਼ਰੂਰ ਦੇ ਦਿਓ ਤਾਂ ਕਿ
ਜੀ, 9915308336।
ਇੱਕ ਵਾਰੀ ਹੋਰ ਬੋਲ ਦਿਓ।
9915308336।
ਹਾਂਜੀ, ਜਿਵੇਂ ਤੁਹਾਨੂੰ ਆਪਾਂ ਨੰਬਰ ਨੋਟ ਕਰਵਾਈ ਦਿੱਤਾ ਤੇ ਬੱਕਰਾ ਤੇ ਵੀਡੀਓ ਤੁਸੀਂ ਸਿਰੇ ਤੱਕ ਦੇਖ ਹੀ ਲਈ ਆ, ਤੁਹਾਨੂੰ ਬਹੁਤ ਘੈਂਟ ਦੇਖਣ ਨੂੰ ਮਿਲੀ ਹੋਊਗੀ। ਤੇ ਇਦਾਂ ਹੀ ਆਪਣੇ ਚੈਨਲ ਦੇ ਨਾਲ ਜੁੜੇ ਰਹਿਣ ਲਈ, ਆਪਣੇ ਚੈਨਲ ਤੇ ਇਦਾਂ ਦੀਆਂ ਵੀਡੀਓ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਬੈਲ ਆਈਕਨ ਦਾ ਬਟਨ ਜ਼ਰੂਰ ਦਬਾ ਲਿਓ। Thank you ਜੀ, ਧੰਨਵਾਦ।
ਇੱਧਰ।
ਚੌਧਰੀ ਬਣਦਾ ਵੱਡਾ।